ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਵੀ ਆਪਣੇ ਘਰ ਵਿੱਚ ਨਸ਼ੇ ਵਗੈਰਾ ਤੋਂ ਪਰੇਸ਼ਾਨ ਹੋ ਤਾਂ ਤੁਸੀਂ ਇਹ ਤਿੰਨ ਉਪਾਅ ਕਰ ਲਓ, ਤੁਹਾਡੇ ਘਰ ਵਿੱਚੋਂ ਨਸ਼ਾ ਹਮੇਸ਼ਾ ਲਈ ਖਤਮ ਹੋ ਜਾਵੇਗਾ। ਸੋ ਸਾਧ ਸੰਗਤ ਜੀ, ਪੰਜਾਬ ਦੇ ਵਿੱਚ ਅਸੀਂ ਵੇਖ ਹੀ ਰਹੇ ਹਾਂ ਕਿ ਅੱਜ ਨਸ਼ਿਆਂ ਦਾ ਦੌਰ ਹੈ ਤੇ ਜਿਹੜੇ ਵੀ ਘਰ ਨਸ਼ਿਆਂ ਤੋਂ ਪਰੇਸ਼ਾਨ ਹਨ, ਹੁਣ ਪਰੇਸ਼ਾਨ ਹੋਣ ਦੀ ਉਹਨਾਂ ਨੂੰ ਕੋਈ ਲੋੜ ਨਹੀਂ। ਕੁਝ ਉਪਾਅ ਹਨ, ਕੁਝ ਵਿਧੀਆਂ ਹਨ ਤੇ ਕੁਝ ਤਰੀਕੇ ਤੁਸੀਂ ਅਪਣਾਉਣੇ ਹਨ, ਨਸ਼ਿਆਂ ਤੋਂ ਛੁਟਕਾਰਾ ਮਿਲ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਘਰ ਵਿੱਚ ਹੋ ਜਾਵੇ, ਨਸ਼ਾ ਹਮੇਸ਼ਾ ਲਈ ਦੂਰ ਹੋ ਜਾਵੇ। ਸਾਧ ਸੰਗਤ ਜੀ, ਇਸ ਵੀਡੀਓ ਨੂੰ ਤੁਸੀਂ ਪੂਰੇ ਹੀ ਧਿਆਨ ਦੇ ਨਾਲ ਸਰਵਣ ਕਰਨਾ ਹੈ। ਅਕਸਰ ਅਸੀਂ ਸੁਣਦੇ ਹਾਂ ਜਿਹੜੇ ਭੈਣ ਭਰਾ ਗੁਰਬਾਣੀ ਨਾਲ ਜੁੜ ਜਾਂਦੇ ਆ, ਪਾਠ ਕਰਦੇ ਆ, ਸਿਮਰਨ ਕਰਦੇ ਆ, ਉਹਨਾਂ ਦਾ ਵੀ ਆਖਣਾ ਹੁੰਦਾ ਹੈ ਅਸੀਂ ਤਾਂ ਪਾਠ ਸਿਮਰਨ ਕਰੀ ਜਾਂਦੇ ਆ, ਪਰ ਸਾਡੇ ਘਰ ਦਾ ਕੋਈ ਜੀ ਨਸ਼ਾ ਬੜਾ ਕਰਦਾ ਹੈ। ਹੋ ਸਕਦਾ ਉਹਨਾਂ ਦਾ ਪਿਤਾ, ਭਰਾ ਜਾਂ ਪੁੱਤਰ ਜੋ ਵੀ ਨਸ਼ੇ ਦਾ ਸੇਵਨ ਕਰਦੇ ਹਨ। ਕਹਿਣ ਦਾ ਭਾਵ ਇਹ ਵੀ ਹੈ ਕਿ ਉਹ ਸ਼ਰਾਬ ਕਿਸੇ ਹੋਰ ਪ੍ਰਕਾਰ ਦਾ, ਜਿਵੇਂ ਚਿੱਟਾ ਹੋ ਗਿਆ, ਨਸ਼ਾ ਹੋ ਗਿਆ, ਕਿਉਂਕਿ ਅੱਜ ਕੱਲ੍ਹ ਦੇ ਨਸ਼ੇ ਬਹੁਤ ਤਰ੍ਹਾਂ ਦੇ ਹੁੰਦੇ ਹਨ, ਸ਼ਾਇਦ ਉਹ ਕਰਦੇ ਹੋਣ। ਤਾਂ ਸਾਧ ਸੰਗਤ ਜੀ, ਉਹਨਾਂ ਦੇ ਘਰ ਵਿੱਚ ਜੋ ਇਹ ਨਸ਼ਾ ਹੈ ਕਿਵੇਂ ਦੂਰ ਹੋਵੇਗਾ? ਉਹ ਕੀ ਕਰਦੇ ਆ? ਹਮੇਸ਼ਾ ਪਰਮਾਤਮਾ ਦੇ ਅੱਗੇ ਹੀ ਅਰਦਾਸ ਕਰਦੇ ਆ, ਪਰਮਾਤਮਾ ਦੀ ਕਿਰਪਾ ਉਹਨਾਂ ਦੇ ਪਰਿਵਾਰ ਤੇ ਬਣ ਜਾਵੇ। ਆਖਦੇ ਹਨ ਜੀ ਕਿ ਅਸੀਂ ਰੱਬ ਅੱਗੇ ਬੜੀਆਂ ਅਰਦਾਸਾਂ ਕਰਦੇ ਹਾਂ, ਸਾਡਾ ਜੋ ਪਰਿਵਾਰ ਹੈ ਗਲਤ ਰਸਤੇ ਤੇ ਨਾ ਚਲਿਆ ਜਾਵੇ, ਇਸ ਕਰਕੇ ਗੁਰਬਾਣੀ ਦੇ ਨਾਲ ਸਾਡਾ ਪਰਿਵਾਰ ਜੁੜ ਜਾਵੇ, ਅਸੀਂ ਗੁਰੂ ਵਾਲੇ ਬਣ ਜਾਈਏ। ਕਈ ਵਾਰੀ ਤਾਂ ਸਾਧ ਸੰਗਤ ਜੀ ਨਸ਼ੇ ਜਿਹੜੇ ਆ ਬੰਦੇ ਨੂੰ ਗਲਤ ਰਾਹ ਤੇ ਪਾ ਦਿੰਦੇ ਹਨ, ਸਾਰਾ ਘਰ ਹੀ ਬਣਿਆ ਬਣਾਇਆ, ਜ਼ਮੀਨਾਂ ਜਾਇਦਾਦਾਂ ਹੀ ਬਰਬਾਦ ਹੋ ਜਾਂਦੀਆਂ ਹਨ। ਗਲਤ ਸਮੇਂ ਤੇ ਕੀਤੀ ਹੋਈ ਐਸ਼ ਹੀ ਕਈ ਵਾਰ ਬੰਦੇ ਨੂੰ ਸਾਰੀ ਉਮਰ ਲਈ ਪਛਤਾਉਣੇ ਵਾਲਾ ਕੰਮ ਕਰਵਾ ਬੈਠਦੀ ਹੈ। ਗਲਤ ਸਮੇਂ ਤੇ ਗਲਤ ਕੀਤੀ ਐਸ਼ ਹੀ ਜ਼ਿੰਦਗੀ ਨੂੰ ਨਰਕ ਬਣਾ ਦਿੰਦੀ ਹੈ, ਮੰਗਤਾ ਬਣਾ ਕੇ ਰੱਖ ਦਿੰਦੀ ਹੈ। ਕਿਉਂਕਿ ਜਦੋਂ ਕਈ ਵਾਰੀ ਕਿਸੇ ਨਸ਼ੇੜੀ ਦਾ ਨਸ਼ਾ ਪੂਰਾ ਨਹੀਂ ਹੁੰਦਾ, ਬੰਦਾ ਗਲਤ ਕੰਮਾਂ ਵਿੱਚ ਪੈ ਜਾਂਦਾ ਹੈ, ਚੋਰੀਆਂ ਕਰਦਾ ਹੈ, ਲੁਟੇਰਾ ਬਣਦਾ ਹੈ, ਧਾੜਵੀ ਬਣਦਾ ਹੈ। ਇਹ ਜਿਹੜੀ ਸ਼ਰਾਬ ਦੀ ਆਦਤ ਹੈ, ਨਸ਼ੇ ਦੀ, ਕੁਝ ਲੋਕ ਤਾਂ ਇਹਨੂੰ ਹਟਾਉਣ ਲਈ ਪੰਡਤਾਂ ਦੇ ਕੋਲ ਤੁਰ ਪੈਂਦੇ ਆ ਤੇ ਕੁਝ ਲੋਕ ਚਲੇ ਜਾਂਦੇ ਆ ਦੇਹਧਾਰੀ ਬਾਬਿਆਂ ਦੇ ਕੋਲ, ਜਾ ਕੇ ਚੌਂਕੀਆਂ ਭਰਦੇ ਆ ਪਖੰਡੀਆਂ ਦੀਆਂ। ਤਾਂਤਰਿਕ ਜਿਹੜੇ ਆ ਉਹ ਵਿੱਦਿਆ ਪੜ੍ਹੀ ਹੁੰਦੀ ਹੈ ਉਹਨਾਂ ਨੇ, ਉਹਨਾਂ ਦੇ ਕੋਲ ਜਾ ਕੇ ਫਸ ਜਾਂਦੇ ਆ, ਪੈਸੇ ਵੀ ਉਹ ਲੈ ਲੈਂਦੇ ਆ, ਇਹਨਾਂ ਦਾ ਕੰਮ ਵੀ ਨਹੀਂ ਬਣਦਾ। ਇੱਥੇ ਸਹੀ ਰਸਤੇ ਤੇ ਤੁਹਾਡੇ ਘਰ ਦਾ ਕੋਈ ਜੀ ਜੇਕਰ ਗਲਤ ਰਸਤੇ ਤੇ ਪੈ ਚੁੱਕਾ ਹੈ ਤਾਂ ਉਹਦੇ ਲਈ ਇੱਕ ਛੋਟਾ ਜਿਹਾ ਬਸ ਤੁਸੀਂ ਉਪਾਅ ਕਰਨਾ ਹੈ। ਜੇਕਰ ਤੁਸੀਂ ਕਰ ਲਓਗੇ, ਤੁਸੀਂ ਖੁਦ ਵਿੱਚ ਵੀ ਬਦਲਾਵ ਹੁੰਦਾ ਹੋਇਆ ਵੇਖੋਗੇ।
ਉਹ ਬੰਦਾ ਜਿਹੜਾ ਨਸ਼ੇ ਦਾ ਆਦੀ ਹੈ, ਕੋਈ ਤੁਹਾਡਾ ਭਰਾ, ਪੁੱਤਰ, ਪਿਤਾ, ਉਹ ਵੀ ਦੂਰ ਹੋ ਜਾਵੇਗਾ। ਧਿਆਨ ਦੇ ਨਾਲ ਕਰਿਓ ਸਾਧ ਸੰਗਤ ਜੀ ਇਸ ਉਪਾਅ ਨੂੰ। ਇਸ ਕਰਕੇ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜੇ ਤੁਹਾਡੇ ਪਰਿਵਾਰ ਵਿੱਚ ਕੋਈ ਨਸ਼ਾ ਕਰਦਾ ਹੈ ਤਾਂ ਤੁਸੀਂ ਬੜੇ ਤੰਗ ਹੋ, ਤੁਸੀਂ ਗੁਰਬਾਣੀ ਪੜ੍ਹਨੀ ਸ਼ੁਰੂ ਕਰ ਦੇਣੀ ਹੈ। ਜੇਕਰ ਪਹਿਲਾਂ ਤੋਂ ਹੀ ਪੜ੍ਹ ਰਹੇ ਹੋ ਬਾਣੀ ਨੂੰ, ਤਾਂ ਤੁਸੀਂ ਕਹੋ ਕਿ ਅਸੀਂ ਤਾਂ ਬਾਣੀ ਪੜ੍ਹਨੀ ਛੱਡਣੀ ਨਹੀਂ ਹੈਗੀ। ਕਈ ਵਾਰੀ ਅਸੀਂ ਅੱਕ ਜਾਂਦੇ ਹਾਂ ਕਿ ਆਪਾਂ ਕਹਿੰਦੇ ਕਿ ਮੇਰਾ ਤਾਂ ਗੁਰੂ ਨੇ ਕੋਈ ਕਾਰਜ ਪੂਰਾ ਕਰਨਾ ਨਹੀਂ, ਮੇਰੀ ਤਾਂ ਕੋਈ ਅਰਦਾਸ ਸੁਣ ਨਹੀਂ ਰਹੇ, ਮੈਂ ਨਹੀਂ ਹੁਣ ਬਾਕੀ ਬਾਣੀ ਪੜ੍ਹਨੀ। ਤੁਸੀਂ ਵੇਖੋਗੇ ਜਦੋਂ ਤੁਸੀਂ ਗੁਰਬਾਣੀ ਪੜ੍ਹਨੀ ਸ਼ੁਰੂ ਕਰ ਦਿਓਗੇ, ਇੱਕ ਦਿਨ ਉਸ ਬੰਦੇ ਦੀ ਜ਼ਮੀਰ ਜ਼ਰੂਰ ਜਾਗੇਗੀ। ਉਹ ਤੁਹਾਡੇ ਵੱਲ ਵੇਖ ਕੇ ਸ਼ਰਮ ਮਹਿਸੂਸ ਕਰੇਗਾ ਕਿ ਮੇਰੇ ਪਰਿਵਾਰ ਦੇ ਮੈਂਬਰ ਤਾਂ ਰੱਬ ਨਾਲ ਜੁੜੇ ਹੋਏ ਹਨ, ਮੈਂ ਕਿਹੜੇ ਪਾਸੇ ਤੁਰ ਪਿਆ ਹਾਂ। ਜੇ ਕਿਸੇ ਦਾ ਪਿਤਾ, ਜੇ ਕਿਸੇ ਦਾ ਭਰਾ ਇਹ ਨਸ਼ਾ ਕਰਦਾ ਹੈ ਜਾਂ ਬੱਚਾ ਨਸ਼ਿਆਂ ਵਿੱਚ ਪਿਆ ਹੈ, ਘਰ ਦੇ ਬਾਕੀ ਜੀ ਗੁਰਬਾਣੀ ਦਾ ਵੱਧ ਜਾਪ ਕਰਨ, ਕਿਉਂਕਿ ਇਹਦੇ ਨਾਲ ਇੱਕ ਤਾਂ ਉਹਦੇ ਵੀ ਕਰਮ ਜਿਹੜੇ ਹਨ ਠੀਕ ਹੋ ਜਾਣਗੇ। ਬਾਕੀ ਅਰਦਾਸ ਕਰੋ ਕਿ ਸਾਰਾ ਪਰਿਵਾਰ ਮਿਲ ਕੇ ਗੁਰੂ ਸਾਹਿਬ ਅੱਗੇ ਉਹ ਸ਼ਰਮ ਖਾਣ ਲੱਗ ਜਾਵੇਗਾ। ਜੇਕਰ ਤੁਹਾਡਾ ਪਤੀ ਕਿਸੇ ਨਸ਼ੇ ਦਾ ਸੇਵਨ ਕਰਦਾ ਹੈ, ਉਹਦੇ ਲਈ ਪਤਨੀ ਵੀ ਪਰਮਾਤਮਾ ਅੱਗੇ ਅਰਦਾਸ ਕਰਦੀ ਹੈ, ਗੁਰਬਾਣੀ ਦਾ ਵੱਧ ਜਾਪ ਕਰਨਾ ਸ਼ੁਰੂ ਕਰ ਦੇਵੇ। ਆਪਣੇ ਘਰ ਵਿੱਚ ਤੁਸੀਂ sukhmani sahib da path ਲਗਾ ਕੇ ਰੱਖੋ ਹਮੇਸ਼ਾ ਹੀ। ਇਹ ਸੁੱਖਾਂ ਦੀ ਮਣੀ, ਇਹਦਾ ਜਾਪ ਰੇਡੀਓ ਦੇ ਵਿੱਚ, ਟੀਵੀ ਦੇ ਵਿੱਚ, ਫੋਨ ਦੇ ਉੱਪਰ ਤੁਹਾਨੂੰ ਬਹੁਤ ਜ਼ਿਆਦਾ ਇਹ ਮਿਲ ਜਾਣਗੇ ਲਗਾਉਣ ਦੇ ਲਈ, ਤੁਸੀਂ ਲਗਾ ਸਕਦੇ ਹੋ। ਇਹ ਜਿਹੜੇ ਅਸੀਂ ਡਾਕਟਰਾਂ ਨੂੰ ਕਿੰਨੇ ਪੈਸੇ ਦੇ ਦਿੰਦੇ ਹਾਂ, ਜਾਂ ਨਸ਼ੇੜੀ ਜਿਹੜਾ ਹੈ ਕਿੰਨੇ ਪੈਸਿਆਂ ਦਾ ਖਰਾਬ ਇਸਤੇਮਾਲ ਕਰ ਲੈਂਦਾ ਹੈ, ਉੱਥੇ ਕਿੰਨੇ ਪੈਸੇ ਬਰਬਾਦ ਹੁੰਦੇ ਆ। ਪਰ ਅਸੀਂ ਇੱਕ ਗੁਰਬਾਣੀ ਸੁਣਨ ਲਈ ਕੋਈ ਚੀਜ਼ ਨਹੀਂ ਘਰ ਵਿੱਚ ਲਿਆ ਸਕਦੇ, ਕਿਉਂਕਿ ਫੋਨ ਜਿਹੜਾ ਹੁੰਦਾ ਹੈ ਨਾ, ਉਹਦੇ ਵਿੱਚ ਗੁਰਬਾਣੀ ਕੱਟੀ ਜਾ ਸਕਦੀ ਹੈ। ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਚੀਜ਼ਾਂ ਅਜਿਹੀਆਂ ਇਲੈਕਟ੍ਰੋਨਿਕ ਤੁਰ ਪਈਆਂ ਹਨ, ਜਿਵੇਂ ਉਸ ਵਿੱਚ ਚਿੱਪ ਭਰਵਾ ਕੇ ਰੱਖ ਲਓ, ਫਿਰ sukhmani sahib da path ਘਰ ਵਿੱਚ ਲਗਾ ਕੇ ਰੱਖੋ। ਜਦੋਂ ਪਾਠ ਦੀਆਂ ਕੁਝ ਪੰਕਤੀਆਂ ਜਿਹੜੀਆਂ ਬੰਦੇ ਦੇ ਕੰਨਾਂ ਵਿੱਚ ਪੈਣਗੀਆਂ, ਜਿਹੜਾ ਨਸ਼ੇੜੀ ਹੈ ਉਹਨੂੰ ਗੁਰਬਾਣੀ ਦੀ ਥੋੜ੍ਹੀ ਬਹੁਤ ਸੋਝੀ ਆਉਣੀ ਸ਼ੁਰੂ ਹੋ ਜਾਵੇਗੀ। ਉਹਨੂੰ ਥੋੜ੍ਹਾ ਪਰਮਾਤਮਾ ਦਾ ਡਰ ਲੱਗਣਾ ਸ਼ੁਰੂ ਹੋਵੇਗਾ ਕਿ ਮੈਂ ਕਿਹੜੇ ਪਾਸੇ ਤੁਰਿਆ ਫਿਰਦਾ ਹਾਂ, ਮੇਰੇ ਘਰ ਦੇ ਕਿੱਧਰ ਹਨ ਤੇ ਮੈਂ ਕਿਵੇਂ ਦਾ ਹੋ ਚੁੱਕਾ ਹਾਂ। ਇਸ ਤਰੀਕੇ ਨਾਲ ਫਿਰ ਉਸ ਦੀ ਜ਼ਿੰਦਗੀ ਬਦਲਦਿਆਂ ਦੇਰ ਨਹੀਂ ਲੱਗਣੀ। ਰਾਤੋਂ ਰਾਤ ਉਹਨਾਂ ਦੀ ਕਾਇਆ ਪਲਟ ਜਾਵੇਗੀ, ਜ਼ਿੰਦਗੀ ਬਦਲ ਜਾਵੇਗੀ। ਇਹ ਕੀ ਪਤਾ ਕਿ ਕਦੋਂ ਉਸ ਦੇ ਮਨ ਤੇ ਸੱਟ ਵੱਜ ਜਾਵੇ, ਬੰਦਾ ਸ਼ਰਾਬ ਛੱਡ ਕੇ ਅੰਮ੍ਰਿਤਧਾਰੀ ਬਣ ਜਾਵੇ।
ਪਿੰਡਾਂ ਦੇ ਪਿੰਡਾਂ ਦੀਆਂ ਕਹਾਣੀਆਂ ਸੁਣੀਆਂ ਹਨ ਕਿ ਬੰਦਿਆਂ ਦੇ ਵਿਚਾਰ ਬਦਲ ਗਏ ਹਨ, ਉਹਦੀ ਜ਼ਿੰਦਗੀ ਬਦਲ ਗਈ, ਉਹਦਾ ਸੰਸਾਰ ਬਦਲ ਗਿਆ। ਹੱਡੀਆਂ ਉਹੀ ਰਹਿਣੀਆਂ ਨੇ, ਮਾਸ ਵੀ ਉਹੀ ਰਹਿਣਾ, ਨੈਣ ਨਕਸ਼ ਵੀ ਉਹੀ ਰਹਿਣੇ ਹਨ, ਬਸ ਬਦਲਣੇ ਹਨ ਤਾਂ ਵਿਚਾਰ। ਉਹ ਗੁਰਬਾਣੀ ਨੇ ਬਦਲ ਦੇਣੇ ਹਨ। ਕਿਸ ਬੰਦੇ ਦੀ ਸ਼ਕਤੀ ਨਹੀਂ ਹੁੰਦੀ ਇੰਨੀ ਕਈ ਵਾਰੀ ਕਿ ਆਪਾਂ ਉਸ ਨੂੰ ਸਮਝਾ ਸਮਝਾ ਕੇ ਥੱਕ ਜਾਂਦੇ ਹਾਂ ਕਿ ਤੇਰੇ ਗੁਰਦੇ ਖਰਾਬ ਹੋ ਜਾਣਗੇ, ਤੇਰਾ ਨਸ਼ਾ ਤੇਰੀ ਜ਼ਿੰਦਗੀ ਨੂੰ ਬਰਬਾਦ ਕਰ ਦਊਗਾ, ਨਾ ਕਰਿਆ ਕਰ। ਪਰ ਬੰਦਾ ਨਹੀਂ ਹਟਦਾ, ਤਾਂ ਉਹਨੂੰ ਇਸ ਉਪਾਅ ਦੇ ਬਾਰੇ ਤੁਸੀਂ ਪਤਾ ਨਹੀਂ ਲੱਗਣ ਦੇਣਾ। ਜੇ ਤੁਸੀਂ ਉਹ ਬੰਦੇ ਨੂੰ ਬਿਨਾਂ ਪਤਾ ਲੱਗਿਆਂ ਇਹ ਚੀਜ਼ਾਂ ਕਰੋਗੇ ਨਾ, ਤਾਂ 7 ਦਿਨਾਂ ਦੇ ਅੰਦਰ ਅੰਦਰ ਤੁਸੀਂ ਵੇਖੋ ਸਾਰਾ ਹੀ ਪਰਿਵਾਰ ਅਚਾਨਕ ਅਰਦਾਸ ਕਰਨੀ ਸ਼ੁਰੂ ਕਰ ਦਿਓ। sukhmani sahib da path ਲਗਾ ਕੇ ਰੱਖੋ। ਕਿਸੇ ਪ੍ਰਕਾਰ ਦਾ ਜੇਕਰ ਕੋਈ ਨਸ਼ਾ ਤੁਹਾਡੇ ਘਰ ਦਾ ਜੀ ਕਰਦਾ ਹੈ, ਉਹ ਇਹਨਾਂ ਚੀਜ਼ਾਂ ਨੂੰ ਛੱਡਣਾ ਸ਼ੁਰੂ ਕਰ ਦੇਵੇਗਾ। ਉਹਦਾ ਮਨ ਅੰਦਰੋਂ ਆਵਾਜ਼ ਦੇਵੇਗਾ ਇਹਨਾਂ ਚੀਜ਼ਾਂ ਨੂੰ ਛੱਡਣ ਲਈ। ਉਹਦੇ ਸਿਦਕ ਦਾ ਹੋਣਾ ਬੜਾ ਜ਼ਰੂਰੀ ਹੈ, ਗੁਰੂ ਤੇ ਭਰੋਸਾ ਹੋਣਾ ਬੜਾ ਜ਼ਰੂਰੀ ਹੈ। ਕਈ ਪਰਿਵਾਰਾਂ ਨੇ ਇਹ ਵਿਧੀ ਅਪਣਾਈ ਹੈ, ਘਰ ਵਿੱਚ ਪਾਠ ਲਗਾ ਕੇ ਰੱਖਿਆ। ਪਹਿਲਾਂ ਪਹਿਲਾਂ ਗੜਬੜ ਵੀ ਹੋਈ, ਉਹਨੇ ਕਿਹਾ ਆਹ ਕੀ ਲਾਇਆ। ਜਦੋਂ ਨਸ਼ਾ ਕਰਦਾ ਬੰਦਾ ਇਹਨੂੰ ਬੰਦ ਕਰੇ ਤਾਂ ਆਹ ਕਰੇ, ਬਥੇਰਾ ਕੁਝ ਵਾਪਰਦਾ ਹੈ। ਪਰ ਜਦੋਂ ਤੁਸੀਂ ਗੁਰਬਾਣੀ ਦਾ ਜਾਪ ਬੰਦ ਨਹੀਂ ਕਰੋਗੇ ਤੇ ਕਈ ਸ਼ਰਾਬੀ ਐਸੇ ਹੁੰਦੇ ਹਨ, ਉਹਨਾਂ ਦਾ ਸੂਰਜ ਹੀ ਚੜ੍ਹਦਾ ਸ਼ਰਾਬ ਪੀਣ ਨਾਲ ਹੈ ਤੇ ਕਈਆਂ ਦਾ ਸੂਰਜ ਚੜ੍ਹਦਾ ਸ਼ਾਮ ਨੂੰ। ਕਈਆਂ ਨੂੰ ਆਦਤ ਹੁੰਦੀ ਹੈ ਰਲ ਕੇ ਇਕੱਠੇ ਬਹਿ ਕੇ ਪੀਣ ਦੀ ਦੋਸਤਾਂ ਮਿੱਤਰਾਂ ਦੇ ਵਿੱਚ। ਹੌਲੀ ਹੌਲੀ ਸਾਧ ਸੰਗਤ ਜੀ ਉਹਦੀ ਇਹ ਸੰਗਤ ਫਿਰ ਘਟਣੀ ਸ਼ੁਰੂ ਹੋ ਜਾਵੇਗੀ, ਫਿਰ ਸ਼ਰਾਬ ਪੀਣੋਂ ਹਟ ਜਾਂਦੇ ਆ। ਕਈਆਂ ਨੂੰ ਆਦਤ ਹੁੰਦੀ ਇਕੱਲਿਆਂ ਨੂੰ ਬਹਿ ਕੇ ਪੀਣ ਦੀ, ਉਹ ਔਖੀ ਹਟਦੀ ਹੈ। ਥੋੜ੍ਹੀ ਜਿਹੀ ਮਿੱਤਰਾਂ ਵਿੱਚ ਜੇ ਕੋਈ ਬੈਠ ਕੇ ਸ਼ਰਾਬ ਪੀਂਦਾ, ਉਹ ਸੌਖੀ ਹੈ ਹਟਾਉਣੀ, ਕਿਉਂਕਿ ਮਿੱਤਰਾਂ ਤੋਂ ਦੂਰ ਕਰ ਸਕਦੇ ਹੋ। ਬੰਦਾ ਜਦੋਂ ਇਕੱਲਾ ਪੀਣ ਲੱਗ ਜਾਂਦਾ ਹੈ, ਉਦੋਂ ਉਹਨੂੰ ਪਿਆਰ ਦੀ ਵੀ ਲੋੜ ਹੁੰਦੀ ਹੈ। ਸਾਰੇ ਪਰਿਵਾਰ ਦੇ ਮੈਂਬਰ ਉਸਨੂੰ ਰਲ ਮਿਲ ਕੇ ਬੈਠ ਕੇ ਸਮਝਾਓ। ਕਈ ਵਾਰੀ ਅਸੀਂ ਉਸਨੂੰ ਇਸ ਤਰੀਕੇ ਨਾਲ ਸਮਝਾਉਂਦੇ ਹਾਂ ਕਿ ਇਸ ਤੋਂ ਵਧੀਆ ਤਰੀਕਾ ਕੋਈ ਹੋਰ ਹੋ ਹੀ ਨਹੀਂ ਸਕਦਾ ਸਮਝਾਉਣ ਦਾ। ਇਸ ਦੇ ਨਾਲ ਵੀ ਫਰਕ ਪੈ ਜਾਂਦਾ ਹੈ। ਬਾਕੀ ਗੁਰੂ ਤੇ ਵਿਸ਼ਵਾਸ ਤੁਹਾਡਾ ਹੋਣਾ ਜ਼ਰੂਰੀ ਹੈ। ਜਿਹੜੇ ਡਾਕਟਰ ਤੋਂ ਅਸੀਂ ਦਵਾਈ ਲੈਂਦੇ ਹਾਂ, ਫਿਰ ਹੀ ਅਸਰ ਕਰਦੀ ਹੈ ਜੇ ਅਸੀਂ ਡਾਕਟਰ ਤੇ ਵਿਸ਼ਵਾਸ ਕਰੀਏ। ਤਾਂ ਇਹ ਚੀਜ਼ਾਂ ਉਦੋਂ ਕੰਮ ਕਰਨਗੀਆਂ ਜਦੋਂ ਅਸੀਂ ਅਕਾਲ ਪੁਰਖ ਪਰਮਾਤਮਾ ਜੀ ਦੇ ਉੱਪਰ ਵਿਸ਼ਵਾਸ ਕਰਾਂਗੇ। ਇੱਥੇ ਜਿਹੜੀ ਅਸੀਂ ਤੁਹਾਨੂੰ ਵਿਧੀ ਦੱਸਣੀ ਹੈ, ਆਪ ਜੀ ਨੂੰ ਮਹਾਂਪੁਰਖਾਂ ਦੁਆਰਾ ਦੱਸੀ ਗਈ ਹੈ। ਜਦੋਂ ਵੀ ਘਰ ਵਿੱਚ ਪਾਠ ਕਰਨਾ ਹੈ, ਮੁਖ ਦੇ ਵਿੱਚ, ਮੂੰਹ ਦੇ ਵਿੱਚ ਜ਼ੁਬਾਨੀ ਪਾਠ ਨਹੀਂ ਕਰਨਾ, ਉੱਚੀ ਉੱਚੀ ਬੋਲ ਕੇ ਕਰਨਾ ਹੈ। ਚਾਹੇ ਸਿਮਰਨ ਕਰਨਾ ਹੈ, ਚਾਹੇ ਸ੍ਰੀ japji sahib da path ਕਰੋ, ਚਾਹੇ ਸ੍ਰੀ ਚੌਪਈ ਸਾਹਿਬ ਦਾ ਪਾਠ ਕਰੋ।
ਇਹ ਭਾਈ ਤੁਸੀਂ ਬਹੁਤ ਖਿਆਲ ਰੱਖਣਾ ਹੈ, ਗੱਲ ਚੇਤੇ ਰੱਖਣੀ ਹੈ ਕਿ ਉੱਚੀ ਬੋਲ ਕੇ ਪਾਠ ਕਰਨਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋ ਜਾਵੇਗੀ। ਜਦੋਂ ਤੁਸੀਂ ਪਾਠ ਕਰ ਰਹੇ ਹੋ, ਗੁਰਬਾਣੀ ਦੀਆਂ ਪੰਕਤੀਆਂ ਉਸਦੇ ਕੰਨਾਂ ਵਿੱਚ ਪੈ ਰਹੀਆਂ ਹੋਣਗੀਆਂ। ਉਹ ਕਿਉਂਕਿ ਨਸ਼ੇੜੀ ਭਾਵੇਂ ਅੰਮ੍ਰਿਤ ਵੇਲੇ ਜਿਹਦੇ ਕੋਲੋਂ ਉੱਠਿਆ ਨਹੀਂ ਜਾਂਦਾ, ਭਾਵੇਂ ਉਹ ਸੌਂ ਰਿਹਾ ਹੋਵੇ, ਜਦੋਂ ਤੁਸੀਂ ਪਾਠ ਕਰੋਗੇ ਉਹਦੇ ਕੰਨਾਂ ਵਿੱਚ ਆਵਾਜ਼ ਪਵੇਗੀ। ਆਵਾਜ਼ ਦੇ ਨਾਲ ਹੀ ਉਹਦਾ ਮਨ ਪਲਟਾ ਖਾਵੇਗਾ। ਜਦੋਂ ਤੁਸੀਂ ਪਾਠ ਕਰਨ ਤੋਂ ਬਾਅਦ ਉੱਠਦੇ ਹੋ, ਪਰਿਵਾਰ ਦੇ ਮੈਂਬਰਾਂ ਲਈ ਅਰਦਾਸ ਕਰਦੇ ਹੋ। ਜਿਹੜਾ ਵਿਅਕਤੀ ਨਸ਼ੇ ਤੇ ਚੱਲ ਰਿਹਾ ਹੈ, ਉਹਦਾ ਨਾਮ ਲੈ ਕੇ ਪਰਮਾਤਮਾ ਅੱਗੇ ਅਰਦਾਸ ਕਰਨੀ ਹੈ, ਸੱਚੇ ਪਾਤਸ਼ਾਹ ਕਿਰਪਾ ਕਰੋ। ਕਿਉਂਕਿ ਆਪਾਂ ਅਕਸਰ ਹੀ ਵੇਖਦੇ ਹਾਂ ਕਈਆਂ ਦੇ ਘਰ ਵਿੱਚ ਕਿੰਨਾ ਨੁਕਸਾਨ ਕਰ ਦਿੰਦੇ ਹਨ ਜਿਹੜੇ ਨਸ਼ਾ ਕਰਦੇ ਹਨ। ਇਸ ਲਈ ਉਹਦੇ ਲਈ ਅਰਦਾਸ ਕਰੋ ਕਿ ਪਰਮਾਤਮਾ ਉਹਨੂੰ ਮੱਤ ਬਖਸ਼ੋ। ਇਹ ਜਿਹੜੇ ਉਪਾਅ ਹਨ ਨਸ਼ੇੜੀ ਬੰਦੇ ਦੇ ਲਈ ਤੁਸੀਂ ਕਰ ਸਕਦੇ ਹੋ। ਤੁਸੀਂ ਕੀ ਕਰਨਾ ਹੈ? ਸਭ ਤੋਂ ਪਹਿਲਾਂ ਕੜਾਹ ਪ੍ਰਸ਼ਾਦ ਦੀ ਦੇਗ ਸੁਚਮਤਾ ਦੇ ਨਾਲ ਤਿਆਰ ਕਰਨੀ ਹੈ। ਬਾਣੀ ਪੜ੍ਹਦਿਆਂ ਹੋਇਆਂ ਪੰਜਾਂ ਸਿੰਘਾਂ ਤੋਂ ਹੋਣ ਰਹਿਤ ਵਾਲੇ ਪਿੰਡਾਂ ਵਿੱਚ ਇੱਦਾਂ ਹੀ ਹੁੰਦਾ ਹੈ। ਜਿੱਥੇ ਅਸੀਂ ਕਹਿੰਦੇ ਹਾਂ ਕਿ ਪਾਪੀ ਲੋਕ ਹੈ, ਉੱਥੇ ਨਾਮ ਦੇ ਰਸਈਏ ਵੀ ਬੜੇ ਹੁੰਦੇ ਹਨ। ਉਹਨਾਂ ਨੂੰ ਬੇਨਤੀ ਕਰਨੀ, ਸਾਡੇ ਘਰ ਆ ਕੇ ਅਰਦਾਸ ਕਰੋ। ਪੰਜ ਪਿਆਰੇ ਜਿਹੜੇ ਹੁੰਦੇ ਹਨ, ਉਹਨਾਂ ਨੂੰ ਕਹਿਣਾ ਕਿ ਤੁਸੀਂ ਸਾਡੇ ਘਰ ਦੇ ਵਿੱਚ ਜ਼ਰੂਰ ਆ ਕੇ ਅਰਦਾਸ ਕਰਿਓ ਕਿ ਸਾਡੇ ਘਰ ਦਾ ਜੀ ਨਸ਼ੇੜੀ ਬਣ ਗਿਆ ਹੈ, ਇਹਦੇ ਲਈ ਅਰਦਾਸ ਕਰਵਾਉਣੀ ਹੈ। 2-5 ਸਿੰਘਾਂ ਤੋਂ ਅਰਦਾਸ ਕਰਵਾ ਲਿਓ, ਘਰ ਵਿੱਚ ਲਿਆਓ, ਪ੍ਰਸ਼ਾਦਾ ਛਕਾਓ, ਫਿਰ ਅਰਦਾਸ ਕਰਨਗੇ। ਪ੍ਰਸ਼ਾਦ ਸੁਚਮਤਾ ਨਾਲ ਤਿਆਰ ਕਰਨਾ ਹੈ। ਬਾਣੀ ਪੜ੍ਹਦੇ ਹੋਏ ਗੱਲਾਂ ਨਹੀਂ ਕਰਨੀਆਂ। ਪੰਜਾਂ ਸਿੰਘਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਹੁੰਦੀ ਹੈ। ਪੰਚ ਪਰਵਾਨ, ਪੰਚ ਪ੍ਰਧਾਨ, ਉਹ ਪੰਜ ਜੋ ਕਰਨਗੇ ਉਹ ਕਬੂਲ ਹੋ ਜਾਵੇਗਾ, ਕਿਉਂਕਿ ਉਹ ਰੱਬ ਦੇ ਪਿਆਰੇ ਹੁੰਦੇ ਹਨ, ਉਹ ਰਹਿਤ ਮਰਿਆਦਾ ਵਾਲੇ ਹੁੰਦੇ ਹਨ। ਦਰਗਾਹ 'ਚ ਉਹਨਾਂ ਦੀ ਅਰਦਾਸ ਨੂੰ ਪਰਮਾਤਮਾ ਨੂੰ ਮੰਨਣਾ ਪੈਂਦਾ ਹੈ। ਸਾਧ ਸੰਗਤ ਜੀ, ਇਸ ਲਈ ਤੁਹਾਨੂੰ ਆਖਦੇ ਹਾਂ, ਇਸ ਤਰੀਕੇ ਦੇ ਨਾਲ ਤੁਸੀਂ ਉਹਨਾਂ ਦੇ ਕੋਲੋਂ ਅਰਦਾਸ ਕਰਵਾਉਣੀ ਹੈ। ਗੁਰਬਾਣੀ ਦਾ ਪਾਠ ਉੱਚੀ ਉੱਚੀ ਬੋਲ ਕੇ ਘਰ ਵਿੱਚ ਕਰਨਾ ਹੈ। ਫਿਰ ਵੇਖਿਓ ਸ਼ਰਾਬੀ ਦੀ ਸ਼ਰਾਬ ਜਿਹੜੀ ਹੈ ਛੁੱਟ ਜਾਵੇਗੀ। ਬੇਫਾਲਤੂ ਗੱਲਾਂ ਤੋਂ ਉਹ ਦੂਸਰੀ ਸਾਈਡ ਨੂੰ ਜਾਣਾ ਸ਼ੁਰੂ ਹੋ ਜਾਵੇਗਾ। ਜਿਹੜੇ ਲੋਕ ਉਸ ਨੂੰ ਗੁੰਮਰਾਹ ਕਰਦੇ ਹਨ, ਉਹਨਾਂ ਤੋਂ ਦੂਰ ਹੋ ਜਾਵੇਗਾ। ਉਹਨਾਂ ਦੇ ਪੈਰਾਂ ਦੀ ਮਿੱਟੀ ਚੁੱਕ ਕੇ ਤੁਸੀਂ ਉਪਾਅ ਕਰ ਸਕਦੇ ਹੋ। ਸਾਧ ਸੰਗਤ ਜੀ, ਇੱਦਾਂ ਦੇ ਲੋਕ ਤੁਹਾਨੂੰ ਬਹੁਤ ਮਿਲਣਗੇ ਜੋ ਤੁਹਾਨੂੰ ਇੱਦਾਂ ਕਹਿਣਗੇ, ਪਰ ਇੱਦਾਂ ਕੀਤਿਆਂ ਕੁਝ ਨਹੀਂ ਹੋਣਾ, ਨਾ ਚੌਂਕੀਆਂ ਭਰਨ ਨਾਲ ਕੁਝ ਹੋਣਾ ਹੈ। ਬਸ ਹੋਣਾ ਹੈ ਜਦੋਂ ਅਸੀਂ ਅਰਦਾਸ ਬੇਨਤੀ ਕਰਾਂਗੇ ਪਰਮਾਤਮਾ ਦੇ ਅੱਗੇ ਪੂਰੇ ਵਿਸ਼ਵਾਸ ਦੇ ਨਾਲ, ਕਿਉਂਕਿ ਕਿਸੇ ਹੋਰ ਦੇ ਕੋਲ ਅਸੀਂ ਨਹੀਂ ਜਾਣਾ। ਹਮੇਸ਼ਾ ਸਰਬੱਤ ਦਾ ਭਲਾ ਮੰਗਣਾ ਹੈ ਤੇ ਸਾਡਾ ਵੀ ਭਲਾ ਹੋਣਾ ਲਾਜ਼ਮੀ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।